ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬਾਈ ਆਪਾਂ ਬਿਜਲੀ ਫਿਟਿੰਗ ਦਾ ਕੰਮ ਆ ਜਿਹੜਾ ਕੋਠੀ ਦੇ ਵਿੱਚ ਆਪਣਾ ਚੱਲ ਰਿਹਾ, ਉੱਥੇ ਬਾਈ ਆਪਾਂ ਲਾਈ ਹੈ ਵੀਡੀਓ ਡੋਰ ਕੌਣ ਹਿੱਕਵਿਜ਼ਨ ਦੀ 7 ਇੰਚ ਦੀ ਬਾਈ ਇਹਦੀ ਜਿਹੜੀ ਸਕਰੀਨ ਹੈਗੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਵਰਕ ਕਰਦੀ ਹੈ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਿਹੜੀ ਡੀਪਲੀ ਜਾਣਕਾਰੀ ਦਿੰਨੇ ਆ। ਆਜੋ ਬਾਈ, ਆਪਾਂ ਗੇਟ ਤੇ ਇਹਦਾ ਬਟਨ ਲਾਇਆ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਗੇਟ ਤੇ ਬਾਈ ਤੁਹਾਨੂੰ ਪਤਾ ਵੀ ਆਪਾਂ ਤਿੰਨ ਤਿੰਨ ਦਾ ਬਕਸਾ ਆਪਣਾ ਲੱਗਿਆ ਹੀ ਹੁੰਦਾ ਹਨਾ। ਤਿੰਨ ਤਿੰਨ ਦੇ ਬਕਸੇ ਤੇ ਆਪਾਂ ਜਿਹੜੀ ਡਬਲ ਮੋਡੂਲ ਬੈਲ ਸੁੱਚ ਲਾ ਦਿੰਦੇ ਆ, ਉਸੇ ਥਾਂ ਹੀ ਬਾਈ ਐਡਜਸਟ ਹੋ ਜਾਂਦੀ ਆ। ਕੋਈ ਬਾਹਲਾ ਆਪਾਂ ਨੂੰ ਵੱਖਰਾ ਪ੍ਰੋਸੀਜਰ ਨਹੀਂ ਇਹਦਾ ਕਰਨਾ ਪੈਂਦਾ। ਉਹਦੇ ਵਾਸਤੇ ਆਹ ਦੇਖੋ ਬਾਈ, ਆਪਣਾ ਤਿੰਨ ਤਿੰਨ ਦਾ ਬਕਸਾ ਲੱਗਿਆ ਹੋਇਆ ਸੀ ਤੇ ਆਪਾਂ ਸਰਮਾਇਕ ਵਾਲੀ ਜਿਹੜੀ ਸ਼ੀਟ ਆ ਉਹ ਲਾ ਕੇ ਉਹਦੇ ਉੱਪਰ ਆਪਾਂ ਇਹਨੂੰ ਫਿੱਟ ਕਰਤਾ ਤੇ ਉੱਪਰ ਆਪਾਂ ਰੰਗ ਜਿਹਾ ਮਾਰਤਾ ਵੀ ਸ਼ੀਟ ਆ ਜਿਹੜੀ ਵਾਈਟ ਹੁੰਦੀ ਆ ਵੀ ਭੈੜਾ ਨਾ ਲੱਗੇ, ਥੋੜਾ ਜਿਹਾ ਸੋਹਣਾ ਲੱਗੇ ਕੰਮ। ਇਹਦਾ ਬਾਈ ਪਾਣੀ ਪੂਣੀ ਦੀ ਕੋਈ ਦਿੱਕਤ ਨਹੀਂ, ਪ੍ਰੋਬਲਮ ਆਉਂਦੀ, ਵਾਟਰਪ੍ਰੂਫ ਹੁੰਦਾ ਇਹਦਾ ਬਟਨ। ਬਾਹਲੇ ਵੀ ਆਖਣਗੇ ਵੀ ਹੁਣ ਇਹਦੇ 'ਚ ਪਾਣੀ ਪੈ ਕੇ ਦਿੱਕਤ ਆਊ, ਇਹਦੀ ਵਾਰੀ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਦੇਸੀ ਨਹੀਂ ਹੈਗੀ, ਹਿੱਕਵਿਜ਼ਨ ਕੰਪਨੀ ਦੀ ਆ, ਵਧੀਆ ਕੰਪਨੀ ਦੀ ਲਾਈ ਹੋਈ ਆਪਾਂ। ਇੱਥੋਂ ਬਾਈ ਜਦੋਂ ਆਪਾਂ ਬਟਨ ਆ ਇਹਦਾ ਔਨ ਕਰਾਂਗੇ, ਆ ਤੁਹਾਨੂੰ ਹੁਣ ਇੱਥੇ ਆਵਾਜ਼ ਜਿਹੜੀ ਸੁਣ ਰਹੀ ਹੋਣੀ ਆ ਉਹ, ਆ ਦੇਖੋ ਬਾਈ ਰਿੰਗ ਦੀ ਆਵਾਜ਼ ਆ ਰਹੀ ਹੈ। ਅੰਦਰ ਬਾਈ ਹੁਣ ਜਿਹੜੀ ਸਕਰੀਨ ਆ ਔਨ ਹੋ ਚੁੱਕੀ ਹੋਣੀ ਆ। ਇੱਥੋਂ ਹੀ ਆਪਾਂ ਅੰਦਰਲੇ ਬੰਦੇ ਨਾਲ ਜਿਹੜੀ ਆ ਉਹ ਗੱਲਬਾਤ ਕਰ ਸਕਦੇ ਆ। ਜਿਹੜੀ ਆਪਣੀ ਬਾਈ ਫੋਟੋ ਆ ਉਹ ਅੰਦਰ ਆ ਜੂਗੀ। ਜੇ ਆਪਾਂ ਨਹੀਂ ਗੇਟ ਖੋਲ੍ਹਣਾ ਤਾਂ ਆਪਾਂ ਉੱਥੋਂ ਹੀ ਉਹਨੂੰ ਗੱਲਬਾਤ ਕਰਕੇ ਜਿਹੜਾ ਮੋੜ ਸਕਦੇ ਆ। ਆਜੋ ਬਾਈ, ਤੁਹਾਨੂੰ ਹੁਣ ਆਪਾਂ ਅੰਦਰੋਂ ਵੀ ਦਿਖਾਉਣੇ ਆ ਸਕਰੀਨ ਤੇ ਗੱਲਬਾਤ ਕਰਕੇ। ਆਹ ਦੇਖੋ ਬਾਈ, ਬਾਹਰੋਂ ਬਾਈ ਨੇ ਗੇਟ ਤੋਂ ਬਟਨ ਦੱਬਤਾ ਤੇ ਨਾਲ ਦੀ ਨਾਲ ਬਾਈ ਸਕਰੀਨ ਔਨ ਹੋ ਗਈ। ਉਹਦੀ ਜਿਹੜੀ ਫੋਟੋ ਆ ਉਹ ਵੀ ਆ ਰਹੀ ਹੈ ਤੇ ਅੰਦਰ ਆ ਜਿਹੜੀ ਆਵਾਜ਼ ਵੀ ਆ ਰਹੀ ਹੈ। ਇੱਥੋਂ ਬਾਈ ਆਪਾਂ ਇਹਦੇ ਨਾਲ ਤੁਹਾਡੇ ਸਾਹਮਣੇ ਆ ਦੇਖੋ ਗੱਲਬਾਤ ਕਰਾਂਗੇ ਆਪਾਂ ਬਟਨ ਨੂੰ ਜਦੋਂ ਦੱਬਾਂਗੇ। ਹੈਲੋ। ਹੈਲੋ, ਹਾਂਜੀ ਬਾਈ ਜੀ। ਆਹ ਦੇਖੋ ਬਾਈ, ਇੱਥੋਂ ਜਿਹੜੀ ਆਵਾਜ਼ ਹੈ ਘੱਟ ਵੱਧ ਵੀ ਕਰ ਸਕਦੇ ਆ ਤੇ ਆਵਾਜ਼ ਇਹਦੀ ਆਪਾਂ ਨੂੰ ਤੁਸੀਂ ਸੁਣ ਹੀ ਲਈ ਹੋਣੀ ਹੈ ਆਉਂਦੀ। ਇੱਕ ਵਾਰ ਤੁਹਾਨੂੰ ਫੇਰ ਆਪਾਂ ਆਵਾਜ਼ ਸੁਣਾ ਦਿੰਦੇ ਆ। ਹੈਲੋ ਬਾਈ, ਸੁਣੀ? ਹੈਲੋ। ਆਹ ਦੇਖੋ ਬਾਈ, ਆਵਾਜ਼ ਇਹਦੀ ਕਿੰਨੀ ਆਵਾਜ਼ ਆ ਰਹੀ ਆ। ਇੱਥੋਂ ਆਪਾਂ ਇਹਦੇ ਨਾਲ ਗੱਲਬਾਤ ਵੀ ਕਰ ਸਕਦੇ ਆ। ਕਈ ਵਾਰੀ ਆਪਾਂ ਇਕੱਲੇ ਹੁੰਦੇ ਹਾਂ ਹਨੇਰੇ ਸਵੇਰੇ, ਕੋਈ ਅਣਜਾਣ ਬੰਦਾ ਆਪਣੀ ਬੈਲ ਮਾਰਦਾ, ਆਪਾਂ ਨੂੰ ਬਾਈ ਪਤਾ ਲੱਗ ਜਾਂਦਾ ਵੀ ਬੰਦਾ ਕੌਣ ਹੈ, ਵੀ ਜੇ ਆਪਾਂ ਨਹੀਂ ਗੇਟ ਖੋਲ੍ਹਣਾ ਤਾਂ ਆਪਾਂ ਨਹੀਂ ਖੋਲ੍ਹਣਾ ਉਹਨੂੰ, ਜਾਂ ਆਪਾਂ ਉਹਦੇ ਨਾਲ ਗੱਲਬਾਤ ਕਰਕੇ ਉੱਥੋਂ ਬਾਈ ਉਹਨੂੰ ਵਾਪਸ ਮੋੜ ਸਕਦੇ ਆ, ਆਪਾਂ ਨੂੰ ਗੇਟ ਤੇ ਜਾਣ ਦੀ ਵੀ ਲੋੜ ਨਹੀਂ ਹੈਗੀ। ਬਾਕੀ ਇੱਕ ਚੀਜ਼ ਹੋਰ ਵੀ ਖਾਸ ਆ ਬਾਈ ਇਹਦੇ ਵਿੱਚ, ਜੇ ਆਪਾਂ ਕਈ ਵਾਰੀ ਕੋਈ ਅਣਜਾਣ ਬੰਦਾ ਆਪਣੀ ਬੈਲ ਮਾਰਦਾ, ਉਹਦੀ ਜਦੋਂ ਫੋਟੋ ਆਪਾਂ ਇੱਥੋਂ ਫੋਟੋ ਖਿੱਚ ਸਕਦੇ ਹਾਂ ਬਾਈ, ਆਹ ਬਟਨ ਦੱਬ ਕੇ ਇੱਥੋਂ ਇਹਦੇ ਵਿੱਚ ਜਿਹੜੀ ਇਹਦੀ ਫੋਟੋ ਆ ਸੇਵ ਹੋ ਜੂ ਤੇ ਬਾਅਦ ਦੇ ਵਿੱਚ ਆਪਾਂ ਕੱਢ ਕੇ ਦੇਖ ਸਕਦੇ ਹਾਂ। ਤੇ ਇੱਕ ਫੰਕਸ਼ਨ ਹੋਰ ਆ ਬਾਈ, ਉਹ ਇਹ ਆ, ਨਾਲ ਆਪਾਂ ਵੀਡੀਓ ਵਾਲਾ ਬਟਨ ਇਹਦਾ, ਇੱਥੋਂ ਬਾਈ ਕੁਝ ਕੁ ਸਕਿੰਟਾਂ ਦੀ ਜਿਹੜੀ ਕਲਿੱਪ ਆ ਇਹਦੀ ਵੀਡੀਓ ਵੀ ਆਪਾਂ ਇਹਦੇ ਵਿੱਚ ਬਣਾ ਕੇ ਰੱਖ ਸਕਦੇ ਹਾਂ ਸੇਵ ਕਰ ਕਰਕੇ। ਇਹਦੇ ਵਿੱਚ ਬਾਈ ਹੋਰ ਵੀ ਬਹੁਤ ਤਰ੍ਹਾਂ ਦੇ ਫੰਕਸ਼ਨ ਨੇ, ਤੁਹਾਨੂੰ ਆਪਾਂ ਦੱਸਦੇ ਹਾਂ ਆਜੋ ਸਾਰੇ। ਤੁਸੀਂ ਦੇਖ ਹੀ ਲਿਆ ਬਾਈ, ਆਪਾਂ ਬਾਹਰੋਂ ਜਦੋਂ ਬਟਨ ਦੱਬਿਆ, ਇੱਥੇ ਸਕਰੀਨ ਔਨ ਹੋ ਗਈ। ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਆਪਾਂ ਫੋਟੋ ਜਿਹੜੀ ਬੰਦੇ ਦੀ ਉਹ ਵੀ ਸੇਵ ਕਰਕੇ ਰੱਖ ਸਕਦੇ ਹਾਂ ਤੇ 10-15 ਸਕਿੰਟਾਂ ਦੀ ਜਿਹੜੀ ਕਲਿੱਪ ਆ ਉਹ ਵੀ ਇਹਦੇ ਵਿੱਚ ਸੇਵ ਹੋ ਜਾਂਦੀ ਹੈ। ਇੱਕ ਇਹਦੇ ਵਿੱਚ ਬਾਈ ਹੋਰ ਵੀ ਫੰਕਸ਼ਨ ਹੈ, ਜਿਵੇਂ ਹੁਣ ਜ਼ਿਆਦਾਤਰ ਤੁਸੀਂ ਦੇਖਿਆ ਹੀ ਹੋਣਾ ਹਨਾ ਵੀ ਜਿਹੜੇ ਗੇਟ ਆ ਉਹ ਰਿਮੋਟ ਨਾਲ ਖੁੱਲ੍ਹ ਜਾਂਦੇ ਆ। ਉਹਦੇ ਵਿੱਚ ਬਾਈ ਇਹਦੇ ਵਿੱਚ ਉਹ ਵੀ ਫੰਕਸ਼ਨ ਆ, ਇੱਥੋਂ ਆਪਾਂ ਬਟਨ ਦੇ ਉੱਤੋਂ ਜਿਹੜਾ ਬਟਨ ਹੈਗਾ ਇੱਥੋਂ ਗੇਟ ਵੀ ਆਪਾਂ ਖੋਲ੍ਹ ਸਕਦੇ ਹਾਂ। ਇਹਦੇ ਵਿੱਚ ਆ ਲੱਗਿਆ ਹੋਇਆ ਬਟਨ ਆ, ਤੁਸੀਂ ਦੇਖ ਰਹੇ ਹੋ ਸਾਈਨ ਆ ਰਿਹਾ।
ਉਹ ਪਰ ਆਪਾਂ ਨੂੰ ਬਾਈ ਨਾਲ ਉਧਰ ਗੇਟ ਦੇ ਉੱਤੇ ਵੀ ਸਿਸਟਮ ਹੈ ਜਿਹੜਾ ਲਾਉਣਾ ਪਊਗਾ, ਉਹ ਬਟਨ ਦੇ ਵਿੱਚੋਂ ਤਾਰਾਂ ਜਾਣਗੀਆਂ ਹੋਰ ਐਕਸਟਰਾ, ਤੇ ਜਦੋਂ ਆਪਾਂ ਦੱਬਾਂਗੇ ਬਾਈ, ਬੈਲ ਵੱਜੂਗੀ, ਤਾਂ ਆਪਾਂ ਇੱਥੋਂ ਖੜੇ ਅੰਦਰੋਂ ਜਿਹੜਾ ਬਟਨ ਆ ਆਪਣਾ, ਸੌਰੀ, ਗੇਟ ਆਪਾਂ ਜਿਹੜਾ ਖੋਲ ਸਕਦੇ ਹਾਂ ਆਪਦਾ ਲੌਕ। ਇੱਥੋਂ ਹੀ ਆਪਾਂ ਬਾਈ ਜਿਹੜਾ ਗੇਟ ਆਪਣਾ ਬਾਅਦ ਦੇ ਵਿੱਚ ਬੰਦ ਕਰ ਸਕਦੇ ਹਾਂ। ਇਹ ਬਾਈ ਜਿਹੜੀਆਂ ਬੈਲਾਂ ਆਉਂਦੀਆਂ, ਡੋਰ ਬੈਲਾਂ, ਇਹ ਦੋ ਤਿੰਨ ਤਰ੍ਹਾਂ ਦੀਆਂ ਆਉਂਦੀਆਂ। ਇਹ ਆਪਣੀ ਨਾਰਮਲ ਹੈ, ਇੱਕ ਹੋਰ ਆਉਂਦੀ ਆ ਬਾਈ, ਉਹਨੂੰ IP ਕਹਿੰਦੇ ਆ। ਉਹਦਾ ਕੀ ਫਾਇਦਾ? ਉਹਦੀ ਬਾਈ ਜਿਹੜੀ ਸਕਰੀਨ ਹੈ, ਆਪਣੇ ਜਿਵੇਂ ਕੈਮਰੇ ਲੱਗੇ ਹੁੰਦੇ ਆ, ਕੈਮਰੇ ਚੱਲਦੇ ਆ, LCD ਤੇ ਵੱਡੀ ਸਕਰੀਨ ਦੇ ਉੱਤੇ ਬਾਈ ਉਹਦੀ ਰਿੰਗ ਆਉਂਦੀ ਆ, ਉੱਥੇ ਵੀ ਉਹਦੀ ਫੋਟੋ ਆਉਂਦੀ ਆ। ਬਾਕੀ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਕਿਤੇ ਵੀ ਬੈਠੇ ਆ, ਵਾਈਫਾਈ ਨਾਲ ਅਟੈਚ ਹੋ ਕੇ ਹਰੇਕ ਫੋਨ ਦੇ ਉੱਤੇ ਜਦੋਂ ਆਪਣੇ ਗੇਟ ਤੇ ਬੰਦਾ ਬੈਲ ਮਾਰੂਗਾ, ਨਾਲੇ ਤਾਂ ਬਾਈ ਉਹਦੀ ਫੋਟੋ ਆਉਂਦੀ ਹੈ ਤੇ ਨਾਲੇ ਬਾਈ ਉਹਦੀ ਰਿੰਗ ਆਉਂਦੀ ਹੈਗੀ। ਉਹ ਸਿਸਟਮ ਵੱਖਰਾ ਗਾ, ਉਹਨੂੰ IP ਬੋਲਦੇ ਹੈਗੇ। ਇਹ ਆਪਣੀ ਨਾਰਮਲ ਆ ਗਈ, ਹਿੱਕਵਿਜ਼ਨ ਕੰਪਨੀ ਦੀ ਆ ਬਾਈ। ਤੇ ਜੇ ਬਈ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੇ ਬਈ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।